ਸ਼ਨੀਵਾਰ 17 ਅਗਸਤ ਨੂੰ ਕਰਨਾਟਕ ਦੇ ਰਾਜਪਾਲ ਥਾਵਰਚੰਦ ਗਹਿਲੋਤ ਨੇ ਵਿਵਾਦਪੂਰਨ ਮੈਸੂਰ ਅਰਬਨ ਡਿਵੈਲਪਮੈਂਟ ਅਥਾਰਟੀ ਜ਼ਮੀਨ ਵੰਡ ਮਾਮਲੇ ਨਾਲ ਜੁੜੀ ਸ਼ਿਕਾਇਤ ਦੇ ਸਬੰਧ ਵਿੱਚ ਮੁੱਖ ਮੰਤਰੀ ਸਿੱਧਰਮਈਆ ਵਿਰੁੱਧ ਮੁਕੱਦਮਾ ਚਲਾਉਣ ਦੀ ਇਜਾਜ਼ਤ ਦਿੱਤੀ ਹੈ। ਇਸ ਫੈਸਲੇ ਨਾਲ ਸੂਬੇ ਵਿੱਚ ਸਿਆਸੀ ਤਣਾਅ ਤੇਜ਼ ਹੋ ਗਿਆ ਹੈ। ਕੀ ਹੈ MUDA ਘੁਟਾਲਾ? MUDA ਘੁਟਾਲੇ ਵਿੱਚ ਸ਼ਹਿਰ ਦੇ ਇੱਕ ਦੂਰ ਦੁਰਾਡੇ ਹਿੱਸੇ ਵਿੱਚ ਘੱਟ ਲੋੜੀਂਦੀ ਜ਼ਮੀਨ ਲਈ ਪ੍ਰਮੁੱਖ ਖੇਤਰ ਵਿੱਚ ਕੀਮਤੀ ਜ਼ਮੀਨ ਦਾ ਆਦਾਨ-ਪ੍ਰਦਾਨ ਕਰਨਾ ਸ਼ਾਮਿਲ ਹੈ। ਵਿਰੋਧੀ ਪਾਰਟੀਆਂ ਦਾ ਦਾਅਵਾ ਹੈ ਕਿ ਇਹ ਘੁਟਾਲਾ 3000 ਕਰੋੜ ਰੁਪਏ ਦਾ ਹੈ ਅਤੇ ਇਸ ਵਿੱਚ ਮੁੱਖ ਮੰਤਰੀ ਸਿੱਧਰਮਈਆ ਦੀ ਪਤਨੀ ਪਾਰਵਤੀ ਲਾਭਪਾਤਰੀ ਵਜੋਂ ਸ਼ਾਮਿਲ ਹੈ। ਸਿੱਧਰਮਈਆ ਨੇ ਦੋਸ਼ਾਂ ਤੋਂ ਇਨਕਾਰ ਕੀਤਾ ਹੈ ਅਤੇ ਦਾਅਵਾ ਕੀਤਾ ਹੈ ਕਿ MUDA ਨੇ ਬਿਨਾਂ ਉਚਿਤ ਐਕਵਾਇਰ ਦੇ ਮੈਸੂਰ ਵਿੱਚ ਉਸ ਦੀ ਪਤਨੀ ਦੀ ਮਾਲਕੀ ਵਾਲੀ 4 ਏਕੜ ਜ਼ਮੀਨ ਤੇ ਗੈਰ ਕਾਨੂੰਨੀ ਤੌਰ ਤੇ ਖਾਕਾ ਤਿਆਰ ਕੀਤਾ ਹੈ। ਇਸ ਤੋਂ ਇਲਾਵਾ ਭਾਜਪਾ ਅਤੇ ਜੇਡੀਐਸ ਨੇ ਹਾਲ ਹੀ ਵਿੱਚ ਇਸ ਮਹੀਨੇ ਦੇ ਸ਼ੁਰੂ ਵਿੱਚ ਭ੍ਰਿਸ਼ਟਾਚਾਰ ਦੇ ਦੋਸ਼ਾਂ ਨੂੰ ਲੈ ਕੇ ਮੁੱਖ ਮੰਤਰੀ ਸਿੱਧਰਮਈਆ ਨੂੰ ਅਸਤੀਫਾ ਦੇਣ ਦੀ ਮੰਗ ਕੀਤੀ ਸੀ। ਮਾਰਚ ਵਿੱਚ ਇੱਕ ਵੱਡੀ ਰੈਲੀ ਭਾਜਪਾ ਅਤੇ ਜੇਡੀਐਸ ਵੱਲੋਂ ਕੱਢੀ ਗਈ ਸੀ, ਜਿਸ ਦਾ ਉਦੇਸ਼ ਉਹਨਾਂ ਦਾਅਵਿਆਂ ਤੇ ਰੋਸ਼ਨੀ ਪਾਉਣਾ ਸੀ ਕਿ MUDA ਨੇ ਧੋਖਾਧੜੀ ਨਾਲ ਸਿੱਧਰਮਈਆ ਦੀ ਪਤਨੀ ਨੂੰ ਸਾਈਟਾਂ ਅਲਾਟ ਕੀਤੀਆਂ ਸਨ। ਆਰਟੀਆਈ ਕਾਰਕੁਨ ਟੀਜੇ ਇਬਰਾਹਿਮ, ਜਿਸ ਨੇ ਕਥਿਤ MUDA ਘੁਟਾਲੇ ਨੂੰ ਸਾਹਮਣੇ ਲਿਆਂਦਾ ਹੈ, ਨੂੰ ਸ਼ਨੀਵਾਰ ਨੂੰ ਦੁਪਹਿਰ 3 ਵਜੇ ਰਾਜ ਭਵਨ ਵਿੱਚ ਰਾਜਪਾਲ ਨਾਲ ਮਿਲਣ ਦਾ ਨਿਰਦੇਸ਼ ਦਿੱਤਾ ਗਿਆ ਹੈ। ਭਾਰਤ ਵਿੱਚ ਮੌਜੂਦ ਮੁੱਖ ਮੰਤਰੀ ਵਿਰੁੱਧ ਮੁਕੱਦਮਾ ਚਲਾਉਣ ਲਈ ਰਾਜਪਾਲ ਦੀ ਸਹਿਮਤੀ ਲਾਜ਼ਮੀ ਹੈ। MUDA ਜ਼ਮੀਨ ਦੀ ਵੰਡ ਨੂੰ ਲੈ ਕੇ ਲੱਗੇ ਦੋਸ਼ਾਂ ਨੇ ਕਰਨਾਟਕ 'ਚ ਸਿਆਸੀ ਹਲਚਲ ਮਚਾ ਰੱਖੀ ਹੈ। ਇਹ ਵਿਵਾਦ ਦਾਅਵਿਆਂ ਦੇ ਦੁਆਲੇ ਘੁੰਮ ਰਿਹਾ ਹੈ ਕਿ ਮੁੱਖ ਮੰਤਰੀ ਸਿੱਧਰਮਈਆ ਦੀ ਪਤਨੀ ਪਾਰਵਤੀ ਸਿੱਧਰਮਈਆ ਨੂੰ MUDA ਦੁਆਰਾ ਬੇਨਿਯਮੀਆਂ ਜ਼ਮੀਨਾਂ ਦੀ ਵੰਡ ਤੋਂ ਲਾਭ ਪ੍ਰਾਪਤ ਹੋਇਆ ਸੀ। ਇਲਜ਼ਾਮਾਂ ਦੇ ਅਨੁਸਾਰ MUDA ਨੇ ਵਿਕਾਸ ਦੇ ਉਦੇਸ਼ਾਂ ਲਈ 2021 ਵਿੱਚ ਮੈਸੂਰ ਦੇ ਕੇਸਰੇ ਪਿੰਡ ਵਿੱਚ ਪਾਰਵਤੀ ਸਿੱਧਰਮਈਆ ਦਾ 3 ਏਕੜ ਦਾ ਪਲਾਟ ਹਾਸਲ ਕੀਤਾ ਸੀ ਤੇ ਬਦਲੇ ਵਿੱਚ ਉਸ ਨੂੰ ਕਥਿਤ ਤੌਰ ਤੇ ਦੱਖਣੀ ਮੈਸੂਰ ਦੇ ਉੱਚ ਵਿਜੇਨਗਰ ਖੇਤਰ ਵਿੱਚ ਹੋਰ ਪਲਾਟ ਅਲਾਟ ਕੀਤੇ ਗਏ। ਆਲੋਚਕਾਂ ਦਾ ਦਾਅਵਾ ਹੈ ਕਿ ਵਿਜੇਨਗਰ ਦੇ ਪਲਾਟਾਂ ਦੀ ਮਾਰਕੀਟ ਕੀਮਤ ਕੇਸਰੇ ਵਿੱਚ ਉਸ ਦੀ ਜ਼ਮੀਨ ਨਾਲੋਂ ਕਿਤੇ ਜ਼ਿਆਦਾ ਹੈ। ਰਾਜਪਾਲ ਗਹਿਲੋਤ ਨੇ ਪਹਿਲਾਂ 26 ਜੁਲਾਈ ਨੂੰ ਸਿੱਧਰਮਈਆ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰਦਿਆਂ ਹੋਇਆਂ ਕਥਿਤ ਘੁਟਾਲੇ ਬਾਰੇ ਸਪਸ਼ਟੀਕਰਨ ਮੰਗਿਆ ਸੀ। ਇਹ ਰਾਜ ਦੇ ਮੁੱਖ ਸਕੱਤਰ ਤੋਂ ਜਾਣਕਾਰੀ ਲਈ ਪਹਿਲਾਂ ਕੀਤੀ ਗਈ ਬੇਨਤੀ ਤੋਂ ਬਾਅਦ ਹੋਇਆ ਸੀ। ਅਗਸਤ ਦੇ ਸ਼ੁਰੂ ਵਿੱਚ ਇਬਰਾਹਿਮ ਨੇ MUDA ਦੇ ਕਮਿਸ਼ਨਰ ਨੂੰ ਇੱਕ ਮੈਮੋਰੈਂਡਮ ਸੌਂਪਿਆ ਸੀ, ਜਿਸ ਵਿੱਚ ਪਾਰਵਤੀ ਸਿੱਧਰਮਈਆ ਨੂੰ ਮੁਆਵਜ਼ਾ ਦੇਣ ਵਾਲੀਆਂ ਥਾਵਾਂ ਨੂੰ ਰੱਦ ਕਰਨ ਅਤੇ ਵਾਪਸ ਬੁਲਾਉਣ ਦੀ ਮੰਗ ਕੀਤੀ ਗਈ ਸੀ। ਉਸ ਨੇ ਦਲੀਲ ਦਿੱਤੀ ਸੀ ਕਿ ਜ਼ਮੀਨ ਦੀ ਵੰਡ ਪ੍ਰਕਿਰਿਆ ਦੇ ਵੱਖ-ਵੱਖ ਪੜਾਵਾਂ ਤੇ ਗੈਰ ਕਾਨੂੰਨੀ ਹੇਰਾਫੇਰੀ ਅਤੇ ਭ੍ਰਿਸ਼ਟ ਕਦਮ ਚੁੱਕੇ ਗਏ ਹਨ। ਸਿੱਧਰਮਈਆ ਦੀਆਂ ਕਾਨੂੰਨੀ ਮੁਸ਼ਕਲਾਂ ਨੂੰ ਜੋੜਦੇ ਹੋਏ ਕਾਰਕੁਨ ਸਨੇਹਮਈ ਕ੍ਰਿਸ਼ਨਾ ਨੇ ਲੋਕ ਨੁਮਾਇੰਦਗੀ ਦੀ ਅਦਾਲਤ ਵਿੱਚ ਇੱਕ ਨਿੱਜੀ ਅਪਰਾਧਿਕ ਸ਼ਿਕਾਇਤ ਦਾਇਰ ਕੀਤੀ ਸੀ, ਜਿਸ ਵਿੱਚ ਮੁੱਖ ਮੰਤਰੀ ਤੇ ਦਸਤਾਵੇਜ਼ਾਂ ਨੂੰ ਜਾਅਲੀ ਕਰਨ ਅਤੇ MUDA ਦੀ ਜ਼ਮੀਨ ਨੂੰ ਆਪਣੇ ਪਰਿਵਾਰ ਦੀ ਜਾਇਦਾਦ ਵਜੋਂ ਦਾਅਵਾ ਕਰਨ ਲਈ ਆਪਣੀ ਸ਼ਕਤੀ ਦੀ ਦੁਰਵਰਤੋਂ ਕਰਨ ਦਾ ਦੋਸ਼ ਲਗਾਇਆ ਗਿਆ ਸੀ। ਇਸ ਸ਼ਿਕਾਇਤ ਤੇ ਮੁਕੱਦਮਾ ਚਲਾਉਣ ਲਈ ਰਾਜਪਾਲ ਦੀ ਇਜਾਜ਼ਤ ਦੀ ਵੀ ਲੋੜ ਹੈ। ਰਾਜਪਾਲ ਦੀ ਮਨਜ਼ੂਰੀ ਦੇ ਨਾਲ ਸਿੱਧਰਮਈਆ ਦੇ ਖਿਲਾਫ ਮਾਮਲਾ ਅਦਾਲਤ ਵਿੱਚ ਜਾਣ ਦੀ ਸੰਭਾਵਨਾ ਹੈ।
ਹਾਲਾਂਕਿ ਮੁੱਖ ਮੰਤਰੀ ਵੱਲੋਂ ਇਸ ਫੈਸਲੇ ਨੂੰ ਚੁਣੌਤੀ ਦੇਣ ਦੀ ਉਮੀਦ ਹੈ, ਜਿਸ ਨਾਲ ਲੰਮੀ ਕਾਨੂੰਨੀ ਲੜਾਈ ਦਾ ਰਾਹ ਤੈਅ ਹੋਵੇਗਾ। ਕਰਨਾਟਕ ਦੇ ਸੀਐਮ ਦੇ ਭ੍ਰਿਸ਼ਟਾਚਾਰ ਮਾਮਲੇ ਵਿੱਚ ਫਸਣ ਕਰਕੇ ਸਿਆਸਤ ਵਿੱਚ ਹਲਚਲ ਮੱਚੀ ਹੋਈ ਹੈ। ਹੁਣ ਅੱਗੇ ਦੇਖਣਾ ਇਹ ਹੈ ਕਿ ਕਰਨਾਟਕ ਦੇ ਸੀਐਮ ਆਪਣੇ ਬਚਾਅ ਲਈ ਕੀ ਕਦਮ ਚੁੱਕਦੇ ਹਨ।